ਚਾਚੀ ਜੀ ਮਾਸਾ ਜੀ ਕੀ ਅਪਡੇਟ ਆਉਣ ਕਰਨਾ ਜੀ ਇੱਕ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰਪੁਰ ਦਾ 10ਵਾਂ ਰੋਡ ਤੇ ਵਾਸੀਗਾ ਜਿਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪੇਜ ਵੈਪਨ ਦੇ ਨਾਲ ਜਿਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪੇਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਵੇ ਡੈਥ ਹੋ ਗਈ ਸੀਗੀ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਦੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਦਚਾ ਆਫਟਰ ਟ੍ਰੀਟਮੈਂਟ ਹੀ ਇਸ ਐਜੋਫਰਾ ਆਊਟ ਆਫ ਡੇਂਜਰ ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ ਬੀ ਐਨ ਐਸ ਦੇ ਹਿਸਾਬ ਨਾਲ 103 109 ਤੇ 3 ਆ ਧਾਰਾ ਦਾ ਬੀ ਐਨ ਐਸ ਦਾ ਜਿਹੜਾ ਹੈਗਾ ਫਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੈਕਅਪ ਕੀਤੀ ਗਈ ਵੀ ਕਰਾਈ ਕਰਾਇਮ ਦੇ ਸੈਂਸੇਸ਼ਨ ਨੂੰ ਦਿਹਾਂਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਆ ਡੀਐਸਪੀ ਡੀ ਦੀ ਨਿਗਰਾਨੀ ਹੈ ਹਾਂ ਟੀਮਾਂ ਵੱਖਰੀ ਵੱਖਰੀ ਠਹਿਤ ਕੀਤੀ ਗਈ ਜਿੰਦੇ ਵਿੱਚ ਸੀਆਈ ਇਨਚਾਰਜ ਦੀ ਟੀਮ ਐਸਐਚਓ ਦੀ ਟੀਮ ਤੇ ਸਬ ਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀਡੀ ਸਰਜੀਤ ਰਵਾਈਆ ਜੀ ਨੇ ਤੇ ਐਟ ਦੀ ਸੇਮ ਟਾਈਮ ক্লোਜ਼ਲੀ ਮੈਂ ਮੋਨੀਟਰ ਕਰਦਾ ਰਿਹਾ ਹੈਗਾ ਵਿਥਿਨ 48 ਆਰਸ ਦੇ ਪਲਾਨਡ ਕੇਸ ਨੂੰ ਜਿਹੜਾ ਹੈਗਾ ਅਸੀਂ ਰਿਸਕ ਤਾਂ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕਿਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੂਪਿਆਂ ਸੋਸਾਂ ਤੇ ਰਾਹੀ ਤੇ ਉਸ ਤੋਂ ਬਾਅਦ 48 ਆਵਰs 'ਚ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਮਹਮਦ ਦੀ ਅਲੀਆਸ ਮਹਮਦ ਅਲੀਆਸ ਫੌਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਉਹ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਸਰ ਮਰਡਰ ਮਰਡਰ ਕਿਉਂ ਹੋਇਆ ਸਰ ਇਹ ਰੰਜਿਸ਼ ਕੀ ਸੀ ਜੀ ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਪੜੇ ਹੈਗੇ ਨਾ ਧੋਪ ਲੰਮਰੀ ਜਿਹੜੀ ਪੁਸਤਕ 'ਚ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਬਈ ਹੁੰਦੇ ਵੇ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ ਤੇ ਈ ਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁੱਦਾ ਹੀ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਫਿੰਨਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਸਵਾਰਦਾ ਨੂੰ ਅੰਜਾਮ ਦਿੱਤਾ ਸਰ ਸੁਪਾਰੀ ਸੁਪਾਰੀ ਇਹ ਬਤਨ ਹੈ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰ੍ਹਾਂ ਕਿਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਕਿਲਿੰਗ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਸਰ ਵੈਪਰ ਬਗਾਰੇ ਕੀਤਾ ਸੀ ਤੇ ਕੋਈ ਖਬਰ ਦਾ ਪਲਮ ਵੀ ਇਹਨਾਂ ਨੇ ਕੀਤੀ ਕੋਈ ਨੋਟਮੈਂਟ ਵੀ ਹੈ ਕਿ ਸਰ ਵਿੱਚ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ ਸ਼ਾਰਪੇਜ ਵੈਪਨ ਸਿੱਟਾ ਯੂਜ਼ ਕੀਤੇ ਗਏ ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਅ ਪਿੱਛੇ ਰਿਕਵਰੇਂਸੀ ਕੀਤੀ ਹੈ ਕਿ ਨਾਲ ਜਿਹੜਾ ਮੋਟਰਸਾਈਕਲ ਵਰਤੇ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ ਜਿਹੜਾ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਹਲ ਬੈਜ ਆਫ ਨੌਕਸ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨ ਡੈਪਥ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕਤਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪੂਟ ਦਾ ਰੀਜਨ ਹੈਗਾ ਤੇ ਗਹੁ ਨੂੰ ਇੰਡਰਸ ਅਸੀਂ ਇਨਵੈਸਟੀਗੇਟ ਕਰਾਂ ਕਿ ਵੀ ਆ ਇੱਕ ਪ੍ਰਾਈਮਰ ਸਾਈਜ਼ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਕੋਰਸ ਪ੍ਰੋਡਿਊਸ ਕੀਤਾ ਜਾਏਗਾ ਰਿਮਾਂਡ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਰਚ ਚਾਹੇ ਨਾ 2-3 ਘੰਟੇ ਵਿੱਚ ਮਕਦਮਾ ਸੌਲਵ ਕਰ ਲਿਆ ਮੁੱਜਮ ਜਿਹੜੇ ਆ ਫੜੇ ਨੂੰ ਪਿੰਦਰ ਲਈ ਸਰ ਕੀ ਅਸਲੈਂਟ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨਿਟਲੀ ਇਹ ਉਹ ਨਾਮ ਜਦ ਕਿੱਥਾਂ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਾ ਕੇ ਸਦਾ ਦੇ ਲਈ ਸਰ ਇਹਨਾਂ ਨੂੰ ਪਹਿਲਾਂ ਵੀ ਹਲ ਕੀਤਾ ਜਾਂ ਬਸ ਕੋਈ ਦਰਖਾਸਤ ਕਰਨ ਲਈ ਸਰ ਕੋਲੋਂ ਛੱਟਾ ਮੰਗਣਾ ਸੀ ਇਹਨਾਂ ਨੂੰ ਦੇਖੋ ਜਿਸ ਤਰੀਕੇ ਦੇ ਸ਼ਾਰਪ ਐਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ ਸੀ ਵੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕੱਟ ਲਾਣਾ ਕਰਨਾ ਸੀਗਾ ਤੇ ਜਾਨ ਜਾਣਾ ਉਹ ਨਹੀਂ ਜਾਣਾ ਕੋਈ ਡਿਸਕ੍ਰਿਪਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਔਰ ਕੋਈ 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 ਨੁਕਸਾਨ ਹੋਇਆ ਹੈਗਾ ਤੇ ਔਰ ਬਾਕੀ ਫਰਦਰ ਇਨਵੈਸਟਿਗੇਸ਼ਨ ਵਾਲੀ ਸੀ ਜਿਹੜਾ ਹਾਂਜੀ ਤੇ ਇਹਨਾਂ ਦੇ ਪੰਨੇ ਵੀ ਕੋਈ ਪਰਚੇ ਆ ਕੇ ਜੀ ਹਾਂਜੀ ਜਿਹੜਾ ਇੱਕ ਅਮਨਦੀਪ ਲਿਆਸ ਖੋਜੀ ਹੈਗਾ ਉਹਦੇ ਤੇ ਦੋ ਐਫਆਈਆਰ ਪਹਿਲਾਂ ਤੋਂ ਦਰਜ ਸੀਗੇ 336 ਤੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ 'ਚ ਇੱਕ ਪੁਲਿਸ ਸਟੇਸ਼ਨ 10ਵਾਂ ਜੀ ਅਮਨਦੀਪ ਪਿੱਛੇ ਰਹਿੰਦਾ ਸੀ ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਡਾਫਰਪਿੰਡ ਦਾ ਹੈ ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲੋਂ ਜੀ ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈ ਦੋਨੋਂ ਕਾਰੋਬਾਰ ਸਾਥ ਦਾ ਕੀ ਹੈ ਸਾਥ ਦਾ ਜਿਹੜਾ ਕੰਮ ਕਰ ਕੇ ਕਰਦੇ ਨੇ ਜੀ ਫੌਜੀ ਇੱਕ ਤੋਂ ਰਿਟਾਇਰਡ ਫੌਜੀ ਹੈ ਨਹੀਂ ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ ਤੇ ਇਸ ਤੋਂ ਇਲਾਵਾ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਾ ਸੀਗਾ ਅਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਲੋਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਸਰ ਇਹਨਾਂ ਦੇ ਜਿਹੜੇ ਕੰਮ ਕਰਦਾ ਹਾਂ ਉਹ ਬਚਾ ਰਹੀ ਹੈ ਸਰ ਜਿਹੜੀ ਲੜਕੀ ਦੀ ਭੂਗਤਾ ਆ ਲਈ ਆ ਉਹ ਨਨ ਟ੍ਰਾਈ ਐਂਗਲ ਹੈ ਜਾਂ ਵੈਸੇ ਹੀ ਕੋ ਰਿਲੇਟਰ ਦੇ ਰਿਛੇ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮਰ ਸਹੀ ਜਿਹੜੀ ਚੀਜ਼ ਸਾਹਮਣੇ ਆਈ ਹੈ ਕਿ ਉਹ ਹੈਗੀ ਕਿ ਵੀ ਇਹਨਾਂ ਦਾ ਡਿਸਪੂਟ ਕਿਸੇ ਜਿਹੜਾ ਅ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਸਹੀ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪੂਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਜਦ ਤੱਕ ਕੋਈ ਅਸੀਂ ਦੱਸਾਂ ਜਦ ਤੱਕ ਤੁਸੀਂ ਦੱਸਿਆ ਅਮਨਦੀਪ ਪੌਜਟਿਵ ਵਿੱਚ ਤਾਂ ਕੀ ਛੁੱਟੀ ਵਗੈਰਾ ਤੇ ਆਜੀ ਹਾਂਜੀ ਹੈ ਅੱਛਾ ਠੀਕ ਥੈਂਕ ਯੂ ਸਰ ਤੁਸੀਂ ਦਸਰਾ ਸੀਗੇ ਹਾਂ ਜੀ ਮੇਰੇ ਜਿੱਤੇ ਚੱਕ ਦੁਕਾਨ ਵਾਲਾ ਚਲੋ ਉੱਠੋ ਦੀਆ ਵਾਰਦਾ ਰੋੜੀ ਪਾੜਾ ਇਸ ਨੂੰ ਚੱਕ ਕਰਨਾ ਦੂਸਰੀ ਬੈਟ ਲੈ ਲੇ